ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨ ਅੱਜ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ, ਮਸਲੀਨ ਪ੍ਰਿੰਟ ਦੇ ਨਾਲ ਆਉਣਗੇ। ਟੌਪ ਤੇ ਤੁਹਾਨੂੰ ਸ਼ਰਟ ਤੇ ਹੈਂਡ ਵਰਕ ਮਿਲੇਗਾ, ਸਿਲਕ ਦਾ ਬਾਟਮ ਆਏਗਾ, ਦੁਪੱਟਾ ਜਿਹੜਾ ਹੈ ਉਹ ਵੀ ਸਿਲਕ ਦਾ ਆਏਗਾ ਤੇ ਬੜਾ ਪਿਆਰਾ ਵਰਕ ਹੋਇਆ ਦੁਪੱਟੇ ਤੇ। 1050 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 22 ਤੋਂ 23 ਹੈਗੇ ਨੇ ਤੇ ਰੰਗ ਜਿਹੜੇ ਵੀ ਇਹਦੇ ਵਿੱਚ ਮੈਂ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਸਾਰੇ ਹੀ ਰੰਗ ਬਹੁਤ ਪਿਆਰੇ ਨੇ। ਬਾਟਮ ਜਿਹੜਾ ਇਹਨਾਂ ਸੂਟਾਂ ਨਾਲ ਤੁਹਾਨੂੰ ਉਹ ਪਲੇਨ ਮਿਲੇਗਾ। ਸ਼ਰਟ ਜਿਹੜੀ ਆ ਉਹ ਤੁਹਾਨੂੰ ਗਲੇ ਤੇ ਜਿਹੜਾ ਇਹਦਾ ਡਿਜ਼ਾਈਨਿੰਗ ਹੋਈ ਆ, ਉਹਦੇ ਤੇ ਟੋਟਲ ਹੀ ਹੈਂਡ ਵਰਕ ਵਾਲੀ ਮਿਲੇਗੀ। ਸੂਟ ਇਹ ਸਾਰੇ ਅਵੇਲੇਬਲ ਨੇ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਇਹਨਾਂ ਦੇ 22 ਰੰਗ ਨੇ ਤੇ ਸਾਰੇ ਹੀ ਅਵੇਲੇਬਲ ਨੇ। ਮਸਲੀਨ ਦੀ ਸ਼ਰਟ ਦੇ ਨਾਲ ਬਹੁਤ ਪਿਆਰਾ ਪ੍ਰਿੰਟ ਹੋਇਆ ਤੇ ਨਾਲ ਵਰਕ ਹੋਇਆ, ਦੁਪੱਟਾ ਬਹੁਤ ਪਿਆਰਾ ਹੈ ਸਾਰਿਆਂ ਨਾਲ। ਕੁਛ ਤੇ ਜਿਹੜੇ ਕਿ ਸਾਈਡਾਂ ਤੇ ਲੈਸ ਵੀ ਲੱਗੀ ਹੈ, ਵਰਕ ਬੜਾ ਪਿਆਰਾ ਹੋਇਆ ਹੈ। ਰੰਗ ਜਿਹੜੇ ਵੀ ਸੂਟਾਂ ਵਿੱਚ ਜਿਹੜੇ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਤੋਂ ਇਲਾਵਾ ਇਹਨਾਂ 'ਚ ਹੋਰ ਰੰਗ ਨਹੀਂ ਹੈਗੇ। ਬਹੁਤ ਹੀ ਜ਼ਿਆਦਾ ਬੈਸਟ ਕੁਆਲਿਟੀ ਦੇ ਨਾਲ ਕੈਮਰਿਕ ਕਾਟਨ ਦੀ ਸ਼ਰਟ ਆਈ ਹੈ, ਘੇਰੇ ਤੇ ਵੀ ਵਰਕ ਆਇਆ, ਦੁਪੱਟਾ ਮਸਲੀਨ ਦਾ ਟਾਈ ਡਾਈ ਵਾਲਾ ਤੇ ਪ੍ਰਿੰਟ ਪੱਟੀ ਹੋਇਆ ਤੇ ਜਿਹੜਾ ਇਹਦਾ ਪ੍ਰਾਈਸ ਹੈ ਉਹ 860 ਰੁਪਏ ਆ। ਸ਼ਿਪਿੰਗ ਇੱਥੇ ਕੋਈ ਐਕਸਟਰਾ ਨਹੀਂ ਹੈਗੀ। 860 ਰੁਪਏ ਵਿੱਚ ਹੀ ਤੁਹਾਨੂੰ ਇਹ ਜਿਹੜਾ ਸੂਟ ਮਿਲੇਗਾ। ਬੜੇ ਵਧੀਆ ਤੇ ਯੂਨੀਕ ਜਿਹੇ ਪ੍ਰਿੰਟਾਂ ਦੇ ਨਾਲ ਇਹ ਸੂਟ ਆਏ ਨੇ। ਰੰਗ ਜਿਹੜੇ ਇਹਨਾਂ ਵਿੱਚ ਟੋਟਲ 12 13 ਹੈਗੇ ਨੇ ਤੇ ਸਾਰੇ ਹੀ ਕਲਰ ਬਹੁਤ ਪਿਆਰੇ ਨੇ। ਆਲ ਓਵਰ 5 ਮੀਟਰ ਦਾ ਤੁਹਾਨੂੰ ਸੂਟ ਮਿਲ ਜੇਗਾ same as it is print ਦੇ ਨਾਲ। 5 ਮੀਟਰ ਦਾ ਡਿਜੀਟਲ ਪ੍ਰਿੰਟ ਦੇ ਨਾਲ ਜਾਮ ਕਾਟਨ ਦਾ ਸੂਟ ਆਇਆ ਏ। ਇਹਦੇ ਤੇ ਹੈ ਕਿ ਲਾਈਨਿੰਗ ਨਹੀਂ ਲੱਗੇਗੀ, ਇਹਨੂੰ ਤੁਸੀਂ ਐਜ਼ it is stitch ਕਰ ਸਕਦੇ ਹੋ। ਇਹ ਤੁਹਾਨੂੰ ਆਫਰ ਵਿੱਚ ਮਿਲਣਗੇ। ਸੂਟ ਜਿਹੜਾ ਸਿੰਗਲ ਇਹ ਨਹੀਂ ਮਿਲੇਗਾ, ਦੋ ਸੂਟ ਤੁਹਾਨੂੰ ਮਿਲ ਜਾਣਗੇ 735 ਦੇ ਵਿੱਚ। 735 ਦੇ ਵਿੱਚ ਕੋਈ ਵੀ ਦੋ ਸੂਟ, ਟੋਟਲ 10 ਮੀਟਰ ਕੱਪੜਾ। ਤੁਸੀਂ ਚਾਹੇ ਸੇਮ 10 ਮੀਟਰ ਲੈ ਲਓ, ਚਾਹੇ ਫਿਰ ਵੱਖਰਾ ਵੱਖਰਾ ਕਰਕੇ, ਉਹ ਤੁਹਾਡੀ ਚੋਇਸ ਹੈ। ਤੇ ਜੇਕਰ ਤੁਸੀਂ ਇਹ ਦੋ ਸੂਟ ਦੀ ਜਗ੍ਹਾ ਚਾਰ ਸੂਟ ਬਾਈ ਕਰਦੇ ਹੋ, ਟੋਟਲ 20 ਮੀਟਰ ਕੱਪੜਾ ਲੈਂਦੇ ਹੋ, ਤਾਂ ਇਹ ਤੁਹਾਨੂੰ ਮਿਲ ਜੇਗਾ 1250 ਰੁਪਿਆਂ ਦੇ ਵਿੱਚ। ਦੋ ਸੂਟਾਂ ਤੇ ਆਫਰ ਹੈ 735 ਦੀ ਤੇ ਚਾਰ ਸੂਟਾਂ ਤੇ ਆਫਰ ਹੈ 1250 ਰੁਪਿਆਂ ਦੀ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਸੂਟਾਂ ਦੇ ਬਿਲਕੁਲ ਫ੍ਰੀ ਨੇ। ਰੰਗ ਇਹਨਾਂ ਵਿੱਚ ਜਿਹੜੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਟੋਟਲ ਫੈਬਰਿਕ ਦੀ ਲੈਂਥ ਇੱਕ ਸੂਟ ਦੀ 5 ਮੀਟਰ ਆਏਗੀ। ਆਲ ਓਵਰ 5 ਮੀਟਰ ਦਾ ਪਿਓਰ ਬੀਬਾ ਕਾਟਨ ਦੇ ਵਿੱਚ 100% ਪਿਓਰ ਕਾਟਨ ਦਾ ਸੂਟ ਹੈ, 790 ਰੁਪਏ ਦਾ ਰੇਟ ਹੈ। ਮਸਲੀਨ ਦਾ ਫੋਰ ਸਾਈਡਡ ਲੈਸ ਵਾਲਾ ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ। ਰੰਗ ਇਹਦੇ ਵਿੱਚ ਜਿਹੜੇ ਫਿਲਹਾਲ ਚਾਰ ਹੀ ਆਏ ਨੇ। ਪਿਓਰ ਕਾਟਨ ਦੇ ਵਿੱਚ ਜੀ ਸ਼ਰਟ ਸੂਟ ਤਾਂ ਆਇਆ ਸ਼ਿਫੋਨ ਦੇ ਦੁਪੱਟੇ ਨਾਲ, ਪਾਕਿਸਤਾਨੀ ਸਟਾਈਲ ਦੀ ਐਮਬ੍ਰੋਇਡਰੀ ਹੋਈ ਹੈ ਦੁਪੱਟੇ ਤੇ, ਬਾਟਮ ਪਲੇਨ ਆਏਗਾ, 780 ਰੁਪਏ ਦਾ ਰੇਟ ਹੈ। 2.5 ਮੀਟਰ ਦਾ ਬਾਟਮ, 2.5 ਮੀਟਰ ਦਾ ਦੁਪੱਟਾ। ਸ਼ਰਟ ਜਿਹੜੀ ਹੈ ਉਹ ਲਗਭਗ 2 ਮੀਟਰ ਦੀ ਆਏਗੀ, ਪਰ ਉਹਦਾ ਬਰ ਜਿਹੜਾ ਵੱਡਾ ਹੈ, 54 ਇੰਚ ਤੱਕ ਉਹਦੀ ਜਿਹੜੀ ਲੈਂਥ ਜਾਂਦੀ ਹੈ। ਇਸ ਲਈ ਜਿਹੜੀ ਸ਼ਰਟ ਹੈ ਫਿਲਹਾਲ 2 ਮੀਟਰ ਦੇ ਕੱਟ ਦੇ ਨਾਲ ਆਈ ਹੈ।
ਕੁਛ ਰੰਗ ਇਹਦੇ ਵਿੱਚ ਜਿਹੜੇ ਨੇ ਪਹਿਲਾਂ ਆਏ ਸੀ, ਹੁਣ ਨਹੀਂ ਆ ਰਹੇ। ਫਿਲਹਾਲ ਜਿਹੜੇ ਰੰਗ ਇੱਥੇ ਮੈਂ ਐਡ ਕੀਤੇ ਨੇ, ਟੋਟਲ 17 ਰੰਗ ਇਹੀ ਇਹਨਾਂ ਸੂਟਾਂ ਵਿੱਚ ਅਵੇਲੇਬਲ ਨੇ। ਬਾਕੀ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.